ਆਓ ਉਸ ਮਹਾਨ ਸ਼ਾਇਰ ਨੂੰ ਯਾਦ ਕਰੀਏ, ਪ੍ਰੋਫੈਸਰ ਮੋਹਨ ਸਿੰਘ ਨੂੰ, ਜਿਨ੍ਹਾਂ ਦਾ ਹਰ ਸਾਲ ਮੇਲਾ ਲੱਗਦਾ ਹੈ। ਅਠਾਈਵੇਂ ਮੇਲੇ 'ਤੇ ਮੈਨੂੰ ਸਨਮਾਨ ਮਿਲਿਆ। ਜਿਹੜੀ ਕਵਿਤਾ ਮੈਂ ਉੱਥੇ ਪੜ੍ਹੀ ਸੀ, ਉਹ ਮੈਂ ਅੱਜ ਤੁਹਾਨੂੰ ਸੁਣਾਉਂਦਾ ਹਾਂ ਉਹਦੀ ਤਾਰੀਫ ਦੇ ਵਿੱਚ। ਇੱਕ ਸ਼ਾਇਰ ਰੰਗ ਰੰਗੀਲਾ ਸੀ, ਜਿਹਦੀ ਕਵਿਤਾ ਐਸੀ ਲੀਲਾ ਸੀ, ਜਿਹਦੀ ਯਾਦ 'ਚ ਮੇਲਾ ਲੱਗਿਆ ਹੈ ਲੁਧਿਆਣੇ ਵਿੱਚ ਇਸ ਥਾਂ ਯਾਰੋ। ਮੋਹਨ ਸਿੰਘ ਪ੍ਰੋਫੈਸਰ ਹੈ ਉਸ ਸ਼ਾਇਰ ਦਾ ਨਾਂ ਯਾਰੋ, ਮੋਹਨ ਸਿੰਘ ਪ੍ਰੋਫੈਸਰ ਹੈ ਉਸ ਸ਼ਾਇਰ ਦਾ ਨਾਂ ਯਾਰੋ। ਕਾਵਿ ਕਲਾ ਨਾਲ ਦੱਸਿਆ ਉਹਨੇ ਕੁਦਰਤ ਦਾ ਸਿਰਨਾਵਾਂ, ਵਿੱਚ ਅਸਮਾਨਾਂ ਪੀਂਘਾਂ ਝੂਟਣ ਉਸ ਦੀਆਂ ਕਵਿਤਾਵਾਂ। ਕੁਦਰਤ ਦੇ ਸਭ ਰੰਗਾਂ ਨੂੰ ਕਵਿਤਾ ਵਿੱਚ ਦਿੱਤੀ ਥਾਂ ਯਾਰੋ, ਪ੍ਰੋਫੈਸਰ ਮੋਹਨ ਸਿੰਘ ਹੈ ਉਸ ਸ਼ਾਇਰ ਦਾ ਨਾਂ ਯਾਰੋ। ਪੰਜਾਬ ਦਾ ਸੱਚਾ ਵਿਰਸਾ ਉਹਨੇ ਸ਼ਬਦਾਂ ਵਿੱਚ ਸਮਝਾਇਆ, ਪੰਜਾਬ ਦਾ ਸੱਚਾ ਵਿਰਸਾ ਉਹਨੇ ਸ਼ਬਦ ਉਹਦੇ ਸ਼ਬਦਾਂ ਵਿੱਚ ਸਮਾਇਆ। ਮੋਹ ਪਿਆਰ ਦੇ ਰਿਸ਼ਤਿਆਂ ਨੂੰ ਉਹਨੇ ਇਸ ਤਰ੍ਹਾਂ ਦਰਸਾਇਆ, ਪੜ੍ਹ ਕੇ ਹੁੰਦਾ ਅਹਿਸਾਸ ਜਿਉਂ ਦਿੱਤੀ ਜੋ ਦਿੰਦੀ ਬੁੱਕਲ ਦਾ ਨਿੱਘ ਮਾਂ ਯਾਰੋ। ਪ੍ਰੋਫੈਸਰ ਮੋਹਨ ਸਿੰਘ ਹੈ ਉਸ ਸ਼ਾਇਰ ਦਾ ਨਾਂ ਯਾਰੋ, ਉਸ ਸ਼ਾਇਰ ਦਾ ਨਾਂ ਯਾਰੋ। ਬੜੀ ਸਮੇਂ ਨਾਲ ਢੁੱਕਦੀ ਹਰ ਗੱਲ ਰਹੀ ਸ਼ਾਇਰ ਨੂੰ ਫੁਰਦੀ, ਕਵਿਤਾ ਵਿੱਚ ਰਵਾਨੀ ਉਹਦੇ ਜਿਵੇਂ ਪੰਜਾਬਣ ਤੁਰਦੀ। ਆਪਣਿਆਂ ਦੇ ਵਰਗੇ ਉਹਨੂੰ ਹਰ ਕੋਈ ਸ਼ਹਿਰ ਗਰਾਂ ਯਾਰੋ, ਪ੍ਰੋਫੈਸਰ ਮੋਹਨ ਸਿੰਘ ਸੀ ਉਸ ਸ਼ਾਇਰ ਦਾ ਨਾਂ ਯਾਰੋ। ਉਹਦੀ ਸੋਚ ਪਰਿੰਦਿਆਂ ਵਰਗੀ ਸੀ, ਉੱਡ ਜਾ ਪਹਾੜੀਂ ਬਹਿੰਦੀ ਸੀ। ਜਿੱਥੇ ਗੀਤ ਗਾਉਂਦੀਆਂ ਕੋਇਲਾਂ ਸੀ, ਪੱਤਿਆਂ ਨਾਲ ਤਾੜੀ ਪੈਂਦੀ ਸੀ। ਜਿੱਥੇ ਮੋਰ ਖੁਸ਼ੀ ਵਿੱਚ ਨੱਚਦੇ ਸੀ, ਫੁੱਲ ਵੰਡਦੇ ਸੀ ਖੁਸ਼ਬੂ ਯਾਰੋ। ਪ੍ਰੋਫੈਸਰ ਮੋਹਨ ਸਿੰਘ ਸੀ ਉਸ ਸ਼ਾਇਰ ਦਾ ਨਾਂ ਯਾਰੋ, ਪ੍ਰੋਫੈਸਰ ਮੋਹਨ ਸਿੰਘ ਸੀ ਉਸ ਸ਼ਾਇਰ ਦਾ ਨਾਂ ਯਾਰੋ। ਗੱਲ ਕੀਤੀ ਗੋਰੇ ਰੰਗਾਂ ਦੀ ਤੇ ਕੂਲਿਆਂ ਕੂਲਿਆਂ ਅੰਗਾਂ ਦੀ, ਉਹਨੇ ਤਨ 'ਤੇ ਜ਼ਹਿਰ ਚੜ੍ਹਾਈ ਨਾ, ਉਹਨੇ ਤਨ 'ਤੇ ਜ਼ਹਿਰ ਚੜ੍ਹਾਈ ਨਾ ਇਸ਼ਕ ਨਾਗ ਦਿਆਂ ਡੰਗਾਂ ਦੀ। ਕਹਿ ਦਿੱਤਾ ਚੂੜੇ ਵਾਲੀਆਂ ਨੂੰ, ਤੁਸੀਂ ਛੱਡ ਦਿਓ ਮੇਰੀ ਬਾਂਹ ਯਾਰੋ, ਪ੍ਰੋਫੈਸਰ ਮੋਹਨ ਸਿੰਘ ਸੀ ਉਸ ਸ਼ਾਇਰ ਦਾ ਨਾਂ ਯਾਰੋ। ਬੜਾ ਸੋਹਣਾ ਚਿਤਰਨ ਕੀਤਾ ਏ ਮਾਹੀ ਦੇ ਵਿੱਚ ਰੰਗ ਵਿੱਚ ਰੰਗੀਆਂ ਦਾ, ਚੰਨ ਆਏ ਤੋਂ ਸੋਹਣਾ ਲੱਗਦਾ ਏ ਸਾਡੇ ਘਰ ਵਿੱਚ ਬੂਟਾ ਅੰਬੀਆਂ ਦਾ। ਇਹ ਫੜਨ ਫੜਾਈ ਚੱਲਦੀ ਰਹੇ, ਜਾਵੇ ਨਾ ਚੰਨ ਗਿਰਾਂ ਯਾਰੋ, ਪ੍ਰੋਫੈਸਰ ਮੋਹਨ ਸਿੰਘ ਸੀ ਉਸ ਸ਼ਾਇਰ ਦਾ ਨਾਂ ਯਾਰੋ। ਉਹਨੇ ਦੱਸਿਆ ਬੂਟਾ ਸਿੱਖੀ ਦਾ ਕਿਵੇਂ ਲੱਗਿਆ ਤੇ ਕਿਵੇਂ ਪਲਿਆ ਸੀ, ਦੁਸ਼ਮਣ ਦੀਆਂ ਮਾਰਾਂ ਝੱਲ ਕੇ ਵੀ ਉਹ ਦੂਣਾ ਚੂਣਾ ਫਲਿਆ ਸੀ। ਉਹਨੇ ਉਹਦੇ ਸਿਰ 'ਤੇ ਸੂਰਜ ਭਖਦਾ ਰਿਹਾ, ਪਰ ਲੋਕਾਂ ਮਾਣੀ ਛਾਂ ਯਾਰੋ, ਪ੍ਰੋਫੈਸਰ ਮੋਹਨ ਸਿੰਘ ਸੀ ਉਸ ਸ਼ਾਇਰ ਦਾ ਨਾਂ ਯਾਰੋ। ਉਹਨੇ ਪੁੱਛਿਆ ਸੀ ਦਰਿਆਵਾਂ ਨੂੰ, ਪਾਣੀ ਦਾ ਨਰਮ ਸੁਭਾਅ ਹੁੰਦਾ, ਕਿਉਂ ਕ੍ਰੋਧ ਵਿਖਾਉਂਦਾ ਹੜ੍ਹ ਬਣ ਕੇ, ਜਿੱਥੇ ਸਭ ਕੁਝ ਝੱਟ ਤਬਾਹ ਹੁੰਦਾ।
ਕਿਤੇ ਇੱਕ ਬੂੰਦ ਨੂੰ ਤਰਸਦੇ ਨੇ, ਮਰਦੇ ਨੇ ਚਿੜੀਆਂ ਕਾਂ ਯਾਰੋ, ਪ੍ਰੋਫੈਸਰ ਮੋਹਨ ਸਿੰਘ ਸੀ ਉਸ ਸ਼ਾਇਰ ਦਾ ਨਾਂ ਯਾਰੋ। ਉਹਨੇ ਝਿੜਕਿਆ ਫੇਰ ਹਵਾਵਾਂ ਨੂੰ, ਜਦੋਂ ਝੱਖੜ ਝੁੱਲਦੇ ਵੇਖਿਆ ਸੀ। ਆਲ੍ਹਣਿਆਂ 'ਚੋਂ ਨਿੱਕੇ ਬੋਟਾਂ ਨੂੰ ਉਹਨੇ ਅੱਖੀਂ ਰੁਲਦੇ ਵੇਖਿਆ ਸੀ। ਝੁਲਸੀ ਹਰਿਆਲੀ ਲੋਆਂ ਨੇ, ਦਿਸਦੀ ਨਾ ਕਿਧਰੇ ਛਾਂ ਯਾਰੋ, ਪ੍ਰੋਫੈਸਰ ਮੋਹਨ ਸਿੰਘ ਸੀ ਉਸ ਸ਼ਾਇਰ ਦਾ ਨਾਂ ਯਾਰੋ। ਨੱਚੀਏ ਕੁੱਦੀਏ ਉਸ ਸ਼ਾਇਰ ਦੀ ਯਾਦ 'ਚ, ਗੁਰਾਂ ਦਿੱਤਾ ਸੰਧੂ ਮੇਲਾ ਅਸੀਂ ਮਨਾਉਂਦੇ ਹਾਂ। ਨੱਚਦੇ ਕੁੱਦਦੇ ਭੰਗੜਾ ਪਾਈਏ, ਗੀਤ ਖੁਸ਼ੀ ਦੇ ਗਾਉਂਦੇ ਹਾਂ। ਜੱਸੋਵਾਲ ਜੇ ਸੀ ਵਾਰਸ ਉਸਦੇ, ਸੱਭਿਆਚਾਰ ਦੀ ਮਾਂ ਯਾਰੋ, ਪ੍ਰੋਫੈਸਰ ਮੋਹਨ ਸਿੰਘ ਸੀ ਉਸ ਸ਼ਾਇਰ ਦਾ ਨਾਂ ਯਾਰੋ। ਪ੍ਰੋਫੈਸਰ ਮੋਹਨ ਸਿੰਘ ਸੀ ਉਸ ਸ਼ਾਇਰ ਦਾ ਨਾਂ ਯਾਰੋ। ਇਹ ਕਵਿਤਾ ਮੈਂ ਉੱਥੇ ਬੋਲੀ ਸੀ। ਧੰਨਵਾਦ।